ਪੱਕਦੀ ਹੈ। ਜਾਂਦਾ ਰਹਿ ਅੰਬਿਆ, ਜਾਂਦਾ ਰਹਿ ਦੀਪ। ਆਹ ਕਬੱਡੀ ਪੈ ਗਈ ਵੱਡੇ ਬਾਈ ਕਰੀ ਗੱਲ ਸਾਹਮਣੇ।
ਮੁਕੇਸ਼ ਕਹਿੰਦੇ ਹਰਿਆਣੇ ਵਾਲਾ। ਆਓ ਤੱਕਦੇ ਖੇਡ ਮੈਦਾਨ ਦੇ ਵਿੱਚ ਸ਼ੀਲੂ, ਸ਼ੀਲੂ, ਸ਼ੀਲੂ ਤੇ ਮੁਕੇਸ਼। ਦੋਵਾਂ ਸਾਈਡਾਂ ਤੋਂ ਜਿਹੜਾ ਦੋ ਜੱਫੇ ਲਾਊਗਾ, 5000, 5000,
ਇਹ ਭੱਜ ਗਿਆ, ਸ਼ੀਲੂ ਭੱਜ ਗਿਆ। ਆਓ ਬੱਲੇ, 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 ਬੱਲੇ। ਇੱਕ ਰਾਣੀ ਬਲਾਂ ਵਾਲਿਓ, ਲਾਓ ਅੰਦਾਜ਼ਾ ਵੀ ਮੁੰਡਿਆਂ ਦਾ ਜ਼ੋਰ ਕਿੰਨਾ ਲੱਗਾ ਹੋਊਗਾ। ਲਾਓ ਅੰਦਾਜ਼ਾ।
ਬੂਟਿਆ, ਇੱਕ ਲੱਗ ਗਿਆ, ਜਿੱਧਰ ਦੋ ਜੱਫੇ ਲੱਗੇ, 5000।
ਮੇਰਿਆ ਰੱਬਾ, ਸਵਾਦ ਆ ਗਿਆ। ਰਾਣੀ ਬਲਾਂ ਦਾ ਤੋਤਾ ਭਰਾ ਸਾਡਾ, ਆਹ ਬੈਠਾ ਵੀਰ, ਯਾਰਾਂ ਦਾ ਯਾਰ। ਇਧਰ ਰਸਾਲੂ ਵਾਲਾ ਗੋਰਾ ਹੈ, ਤਰਨ ਬੱਲੋ ਵਾਲੀ ਹੈ, ਨਾਲ ਦੀਪਾ ਸਾਂਧਰੇ ਵਾਲਾ। ਇਹ ਲੱਗਦਾ ਲੱਤੀ ਕਰਾਉਂਦਾ ਬੱਲੇ ਬੱਲੇ। ਸਿਰ ਬ੍ਰਦਰ ਦੀ ਹੈ, ਜਿੰਦਰ ਵਿਰਕ ਦੀ ਹੈ, ਸੁੱਖੇ ਰੰਧਾਵੇ ਦੀ ਹੈ, ਨਾਲ ਅਮਰੀਕਾ ਤੋਂ ਕੀਪੇ ਟਾਂਡੇ ਹੋਰਾਂ ਦੀ ਟੀਮ ਹੈ। ਇਧਰ ਕਹਿੰਦੇ ਜੱਟ ਕੱਲਾ ਹੀ 100 ਵਰਗਾ, ਜਿੱਥੇ ਮਰਜ਼ੀ ਸਿੰਗ ਫਸਾ ਲਈਂ। ਆਹ ਕਹਿੰਦੇ ਸ਼ੀਲੂ ਹਰਿਆਣੇ ਵਾਲਾ, ਇਹ ਪੀਟਰ, ਸ਼ੀਲੂ, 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 ਪੀਟਰ, ਸ਼ੀਲੂ। ਸ਼ੀਲੂ ਇਹ
ਵਾਹ ਮੇਰੇ ਰੱਬਾ, ਹੋ ਗਏ ਪ੍ਰਾਣਾ। ਔਰ ਰਾਣੀ ਬਲਾਂ ਨੱਚ ਉੱਠਿਆ, ਔਰ ਰਾਣੀ ਬਲਾਂ ਨੱਚ ਉੱਠਿਆ। ਸੰਧਾਂ ਵਾਲਿਓ, ਕਿੰਨਾ ਖੁਸ਼ ਹੋ? ਆਉਂਦਾ ਨਹੀਂ ਯਾਰ। ਆਓ ਬੈਠਾ ਗੁਰਭਗਵੰਤ ਸੰਧਾਂ ਵਾਲੀਆ, ਮਾਂ ਖੇਡ ਕਬੱਡੀ ਦਾ ਰਖਵਾਲਾ।
ਇਹ ਤਾੜਾਂ ਦੋਹਾਂ ਟੀਮਾਂ ਲਈ।
ਕਿਹੜੀ ਟੀਮ ਜਿੱਤ ਗਈ ਦੱਸੀਏ? ਪੁਆਇੰਟਾਂ ਦਾ ਲੇਖਾ ਜੋਖਾ, DAV Jalandhar ਦੇ ਪੁਆਇੰਟ 26 ਤੇ ਰਾਣੀ ਬਲਾਂ ਦੇ ਪੁਆਇੰਟ ਆ 32.5।
32.5। ਲੈ ਵੀ।